ਕਿਹੜਾ ਪਿੰਡ ਹੈ?
ਜੀ, ਪਿੰਡ ਚੱਕ ਅਰਨੀਵਾਲਾ ਹੈਗਾ।
ਕਿਹੋ ਜਿਹਾ ਮਾਹੌਲ ਚੱਲ ਰਿਹਾ ਵੋਟਾਂ ਨੂੰ ਲੈ ਕੇ ਪਿੰਡ 'ਚ?
ਜੀ, ਇੱਥੇ ਵਧੀਆ ਵੋਟਾਂ ਦਾ ਮਾਹੌਲ ਤਾਂ ਵਧੀਆ ਚੱਲ ਰਿਹਾ ਜੀ। ਕਮ ਸੇ ਕਮ ਅ, ਆਪਣੇ ਪਿੰਡ ਦੀ ਵੋਟ ਚੌਦਾਂ ਸੌ ਅੱਸੀ ਕੁ ਨੂੰ ਹੈਗੀ ਆ।
ਕਿੰਨੀ ਹੁਣ ਤੱਕ ਪੋਲ ਹੋ ਚੁੱਕੀ ਹੈ?
ਪੋਲ ਤਕਰੀਬਨ ਹੋ ਗਈ ਹੋਣੀ ਹਜ਼ਾਰ ਕੁ ਨੂੰ ਹੋ ਗਈ ਹੋਣੀ ਆ।
ਕੋਈ ਲੜਾਈ ਝਗੜੇ ਦਾ ਮਾਹੌਲ ਤਾਂ ਨਹੀਂ ਪਿੰਡ ਵਿੱਚ?
ਨਹੀਂ, ਲੜਾਈ ਝਗੜੇ ਝਗੜੇ ਦਾ ਮਾਹੌਲ ਨਹੀਂ ਹੈਗਾ। ਪਿੰਡ ਬਹੁਤ ਸ਼ਾਂਤ ਸ਼ਾਂਤ ਸੁਭਾਅ ਦਾ ਹੈਗਾ। ਵਧੀਆ ਚੱਲ ਰਿਹਾ ਮਾਹੌਲ ਵੋਟਾਂ ਦਾ ਵੀ।
ਨਵੀਂ ਸਰਕਾਰ ਤੋਂ ਕੀ ਉਮੀਦ ਲੈ ਕੇ ਵੋਟਾਂ?
ਜੀ ਆ- ਅਸੀਂ ਤਾਂ ਨਵੀਂ ਸਰਕਾਰ ਤੋਂ ਜਿਹੜੇ ਬੇਰੁਜ਼ਗਾਰ ਮੁੰਡੇ ਹੋ ਗਏ ਜਾਂ ਕੋਈ ਨੌਜਵਾਨ ਲਾ ਲਓ, ਉਹ ਜੀ ਸਾਰੇ ਇੱਥੇ ਬੇਰੁਜ਼ਗਾਰ ਫਿਰਦੇ ਆ। ਆਹ ਨਵੀਂ ਸਰਕਾਰ ਤੋਂ ਅਸੀਂ ਤਾਂ ਇਹ ਉਮੀਦ ਕਰਦੇ ਹਾਂ ਕਿ ਸਾਨੂੰ ਨੌਕਰੀਆਂ ਦਿੱਤੀਆਂ ਜਾਣ, ਕਿ ਸਾਡੀ ਬੇਰੁਜ਼ਗਾਰੀ ਖਤਮ, ਗਰੀਬੀ ਖਤਮ ਕੀਤੀ ਜਾਵੇ, ਕਿ ਸਾਡੀ ਆਉਣ ਵਾਲੀ ਪੀੜ੍ਹੀ ਸੁੱਖ ਸ਼ਾਂਤੀ ਨਾਲ ਜੀ ਸਕੇ।
ਮਾਹੌਲ ਬਹੁਤ ਵਧੀਆ ਹੈ। ਬੀਜੇਪੀ ਦਾ ਹਿੱਸਾ ਪੂਰਾ ਮਿਲੇਗਾ ਸਾਨੂੰ ਮੋਦੀ ਦੇ ਕੰਮਾਂ ਨੂੰ ਵੇਖ ਕੇ। ਉਹ ਵੇਖੋ ਜੀ, ਜਿਹੜੇ ਕਿਸਾਨ ਨਹੀਂ ਹੈਗੇ, ਅਸੀਂ ਵੀ ਕਿਸਾਨ ਹੈ, ਖੇਤੀ ਕਰਦੇ ਆ। ਜਿਹੜੇ ਅਲੱਗ-ਅਲੱਗ ਪਾਰਟੀਆਂ ਦੇ ਜਿਹੜੇ ਸ਼ਰਾਰਤੀ ਅਨਸਰ ਨੇ ਨਾ, ਉਹ ਵਿੱਚ ਵਿਰੋਧ ਕਰ ਰਹੇ ਨੇ। ਹੋਰ ਕਿਸਾਨ ਜਥੇਬੰਦੀਆਂ ਨੇ, ਉਹਨਾਂ ਦੇ ਚਲੋ ਵਿਰੋਧ ਕਰ ਕੀਤਾ ਕਾਲੀ ਝੰਡੀਆਂ ਦਾ, ਉਹ ਉਹਨਾਂ ਦਾ ਹੱਕ ਬਣਦਾ। ਜਿਹੜੇ ਸ਼ਰਾਰਤਬਾਜ਼ੀ ਕਰਦੇ ਨੇ, ਉਹ ਅਲੱਗ-ਅਲੱਗ ਪਾਰਟੀਆਂ ਦੇ ਵਿੱਚ ਜਿਹੜੀ ਸ਼ਰਾਰਤਬਾਜ਼ੀ ਕਰਦੇ ਨੇ।
ਬਾਈ ਜੀ, ਕਿੰਨੀ ਵੋਟ ਆ ਤੁਹਾਡੇ ਪਿੰਡ ਦੀ?
ਸਾਡੀ ਹੈਗੀ ਇਹ ਲਗਭਗ ਸੋਲਾਂ ਸੌ।
ਬੀਜੇਪੀ ਦੇ ਹਿੱਸੇ ਕਿੰਨੀ ਵੋਟ?
ਸਾਨੂੰ ਲਗਭਗ ਤਿੰਨ ਸੌ ਵੋਟ ਪੈ ਜਾਏਗੀ।
ਮੁਕਾਬਲਾ ਕਿਸ ਨਾਲ ਮੰਨਦੇ ਹੋ?
ਮੁਕਾਬਲਾ ਸਾਡਾ ਹੈਗਾ ਸ਼ੇਰ ਸਿੰਘ ਬਾਏ ਨਾਲ।
ਹੋਰ ਮੁੱਦੇ ਕੀ ਨੇ ਲੋਕਾਂ ਦੇ ਜਿਹੜੇ ਇਸ ਵਾਰ ਲੋਕੀ ਵੋਟ ਪੋਲ ਕਰਦੇ ਨੇ ਆਪੋ ਆਪਣੀ?
ਲੋਕ ਵੇਖੋ ਜੀ, ਮੋਦੀ ਸਰਕਾਰ ਸਿਲੰਡਰ ਦੇ ਰਿਹਾ ਹੈ, ਪੰਜ ਲੱਖ ਦਾ ਇਲਾਜ ਫ੍ਰੀ ਹੈਗਾ ਹੈ, ਜਨ ਧਨ ਯੋਜਨਾ ਦੇ ਖਾਤੇ ਫ੍ਰੀ ਹੈਗੇ ਨੇ, ਔਰ ਜੀਵਨ ਜੋਤੀ ਬੀਮਾ ਹੈਗਾ ਹੈ।
ਸਹੂਲਤਾਂ ਕੀ ਆਮ ਲੋਕਾਂ ਨੂੰ ਦਿੱਤੀਆਂ ਜਾਣ?
ਕਿਉਂਕਿ ਪਹਿਲੀ ਗੱਲ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਜੀਵਨ ਜੋ ਜੀਵਨ ਜੋਤੀ ਬੀਮਾ ਚੀਜ਼ ਕੀ ਹੈ। ਉਹ ਦੋ ਇੱਕ ਰੁਪਈਆ ਮਹੀਨੇ ਦਾ ਲੱਗਦਾ, ਸਾਲ ਦੇ ਬਾਰਾਂ ਰੁਪਏ ਲੱਗਦੇ ਨੇ, ਦੋ ਲੱਖ ਦੇ ਇੰਸ਼ੋਰੈਂਸ ਹੈਗਾ।
ਬਾਈ ਜੀ, ਗਰਮੀ ਵੀ ਪੂਰੀ ਅੱਤ ਦੀ ਪੈ ਰਹੀ ਹੈ ਤੇ ਕਈ ਬਜ਼ੁਰਗ ਵੋਟਾਂ ਪਾਉਣ ਦੇ ਲਈ ਘਰਾਂ ਤੋਂ ਆਉਂਦੇ ਨੇ, ਕਈ ਤਾਂ ਘਰੇ ਹੀ ਅਜੇ ਤੱਕ ਸ਼ਾਇਦ ਬੈਠੇ ਹੋਣਗੇ ਕਿਉਂਕਿ ਗਰਮੀ ਦੇ ਕਰਕੇ ਨਹੀਂ ਆ ਜਾ ਸਕਦੇ।
ਹਾਂਜੀ, ਆ ਨੌ ਸੌ ਲਗਭਗ ਪੋਲ ਹੋ ਗਈ ਹੈ।
ਉਹਨਾਂ ਦੇ ਲਈ ਕਿਹੋ ਜਿਹੀਆਂ ਸਹੂਲਤਾਂ ਤੁਹਾਡੇ ਵੱਲੋਂ, ਕਿਹੜੀਆਂ ਗਤੀਵਿਧੀਆਂ ਕੀਤੀਆਂ ਨੇ?
ਗਤੀਵਿਧੀ ਅਸੀਂ ਤਾਂ ਠੰਡੇ ਮਿੱਠੇ ਜਲ ਦਾ ਸੇਵਾ ਕੀਤੀ ਹੈ। ਜਿਹੜਾ ਵੀ ਕੋਈ ਵੀ ਵਰਕਰ ਜਾਂ ਕੋਈ ਵੀ ਆਉਂਦਾ ਸੀ ਰਾਹੀਗੀਰ, ਅਸੀਂ ਉਹਨੂੰ ਠੰਡਾ ਪਾਣੀ ਵੀ ਪਵਾਇਆ ਹੈ। ਅਸੀਂ ਪੂਰੀ ਅਸੀਂ ਹੈਲਪ ਕੀਤੀ ਹੈ।
ਬਾਈ ਜੀ, ਕਈਆਂ ਪਿੰਡਾਂ ਦੇ ਵਿੱਚ ਲੜਾਈ ਝਗੜੇ ਦਾ ਮਾਹੌਲ ਵੀ ਪੈਦਾ ਹੋ ਜਾਂਦਾ ਵੋਟਾਂ ਵਾਲੇ ਦਿਨ, ਕੀ ਤੁਹਾਡੇ ਪਿੰਡ ਤਾਂ ਨਹੀਂ ਐਵੇਂ ਦਾ ਕੁਛ ਹੈਗਾ?
ਨਹੀਂ ਨਹੀਂ, ਸਾਡੇ ਪਿੰਡ ਵੇਖੋ ਜੀ, ਇਸ ਗੱਲ ਤੇ ਸਾਡੇ ਪਿੰਡ ਦੀ ਤਾਰੀਫ ਹੈ ਵੀ ਪਾਰਟੀ ਅਲੱਗ-ਅਲੱਗ, ਤੁਸੀਂ ਮੰਨ ਲਓ ਇੰਟਰਵਿਊ ਲਈਆਂ ਨੇ, ਬੂਥ ਲੱਗੇ ਹੋਏ ਨੇ, ਕਿਸੇ ਵੀ ਟੱਸਰਬਾਜ਼ੀ ਨਹੀਂ ਕੀਤੀ, ਕੋਈ ਸ਼ਰਾਰਤਬਾਜ਼ੀ ਨਹੀਂ ਕੀਤੀ। ਜਿੱਥੇ ਜਿਸ ਨੇ ਵੋਟ ਪਾਣੀ, ਉਹਦਾ ਮਨ ਪਹਿਲਾਂ ਹੀ ਬਣਿਆ ਹੋਇਆ ਹੈ।
ਇਸ ਕਰਕੇ ਸਾਡੇ ਪਿੰਡ ਚੱਕ ਅਰਨੀਵਾਲ ਦੇ ਵਿੱਚ ਇਹ ਸ਼ੁਭ ਕੰਮ ਹੈ ਵੀ ਮੰਨ ਲਓ ਦਖਲਅੰਦਾਜ਼ੀ ਨਹੀਂ ਹੈਗਾ।
ਪਿੰਡ ਕੱਟੀਆਂ ਵਾਲਾ ਦੀ ਕਿੰਨੀ ਵੋਟ ਆ ਪੂਰੀ?
ਲਗਭਗ ਜੀ ਸੋਲਾਂ ਸੌ ਤੇ ਬਵੰਜਾ ਵੋਟਾਂ ਨੇ ਜੀ ਚੱਕ ਅਰਨੀਵਾਲਾ ਜੀ।
ਕਿਹੋ ਜਿਹਾ ਮਾਹੌਲ ਹੈ, ਕਿੰਨੀ ਵੋਟ ਪੋਲ ਹੋ ਚੁੱਕੀ ਹੈ?
ਮਾਹੌਲ ਜੀ ਲਗਭਗ ਹਜ਼ਾਰ ਵੋਟ ਪੋਲ ਹੋ ਚੁੱਕੀ ਹੈ। ਜਿਹੜੀ ਉਹ ਗਰਮੀ ਕਾਰਨ ਹੈ, ਲਾਸਟ ਦੋ ਘੰਟਿਆਂ 'ਚ ਉਹ ਵੀ ਜਿਹੜੀ ਰਹਿੰਦੀ ਵੋਟ ਵੀ ਪੋਲ ਹੋ ਜਾਊਗੀ।
ਕਿੰਨੇ ਪਰਸੈਂਟ ਵੋਟ ਪੋਲ ਹੋਵੇਗੀ ਤੁਹਾਡੇ ਪਿੰਡ 'ਚੋਂ?
ਲਗਭਗ ਜੀ ਅੱਸੀ ਪਰਸੈਂਟ ਤੋਂ ਪਚਾਸੀ ਪਰਸੈਂਟ ਦੇ ਵਿਚਕਾਰ ਪੋਲ ਹੋ ਜਾਊਗੀ।
ਕੀ ਮੁੱਦੇ, ਕਿਹੜੇ ਮੁੱਦਿਆਂ ਨੂੰ ਸੋਚ ਕੇ ਲੋਕ ਇਸ ਵਾਰ ਅ, ਵੋਟ ਪਾਉ- ਪਾਉਣ ਜਾ ਰਹੇ ਨੇ?
ਦੇਖੋ ਜੀ, ਵੋਟ ਤੁਸੀਂ ਵੀ ਪੱਤਰਕਾਰ ਸਾਹਿਬ ਸੂਝਵਾਨ ਹੋ, ਲਗਭਗ ਕਦੋਂ ਦੀ ਪੱਤਰਕਾਰਤਾ ਕਰ ਰਹੇ ਹੋ। ਜਿਹੜਾ ਲੋਕਾਂ ਨੇ ਵੋਟ ਪਾਉਣਾ ਵੀ ਕਿਸਾਨ ਨੇ ਜਿਹੜੇ ਉਹ ਦੱਸ ਰਹੇ ਨੇ ਵੀ ਜਿਹੜੀਆਂ ਪਨੀਰੀਆਂ ਨੇ ਪਿਛਲੇ ਸੱਤਰ ਸਾਲਾਂ ਤੋਂ ਪਹਿਲੀ ਵਾਰੀ ਅਸੀਂ ਨਹਿਰੀ ਪਾਣੀ ਨਾਲ ਬੀਜੀਆਂ ਗਈਆਂ ਨੇ, ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਹੋ ਰਿਹਾ ਹੈ। ਜੇ ਬਿਜਲੀ ਹੈ ਤਾਂ ਕਿਸਾਨਾਂ ਨੂੰ ਪਤਾ ਵੀ ਚੌਵੀ ਘੰਟੇ ਬਿਜਲੀ ਜਿਹੜੀ ਲਗਾਤਾਰ ਚੱਲ ਰਹੀ ਹੈ। ਨਹੀਂ ਅਸੀਂ ਕਿਸੇ ਤੇ ਜਦੋਂ ਦੇ ਸੱਤਾ ਵਿੱਚ ਆਏ ਹਾਂ ਕਿਸੇ ਤੇ ਨਜਾਇਜ਼ ਪਰਚਾ ਕਰਾਇਆ ਹੋਵੇ ਜਾਂ ਕਿਸੇ ਹੋਰ ਤਰ੍ਹਾਂ ਦੀ ਗੁੰਡਾਗਰਦੀ ਕੀਤੀ ਹੋਵੇ। ਹੁਣ ਤੁਸੀਂ ਇੱਥੇ ਹੀ ਮਾਹੌਲ ਵੇਖ ਰਹੇ ਹੋ ਜੀ ਵੀ ਲਗਭਗ ਸਾਰੀਆਂ ਪਾਰਟੀਆਂ ਬੈਠੀਆਂ ਨੇ ਤੇ ਪੋਜ਼ੀਟਿਵ ਮਾਹੌਲ ਹੈ। ਅਸੀਂ ਸਾਰਿਆਂ ਨੇ ਆਪਸ ਵਿੱਚ ਬੈਠ ਕੇ ਇਕੱਠੀਆਂ ਨੇ ਫੋਟੋਆਂ ਕਰਾਈਆਂ ਨੇ, ਸਾਡਾ ਕੋਈ ਉਹੋ ਜਿਹਾ ਭੇਦਭਾਵ ਅਸੀਂ ਨਹੀਂ ਕੀਤਾ। ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹੋਣ, ਅਸੀਂ ਉਹਨਾਂ ਨਾਲ ਵੀ ਬੈਠੇ ਹਾਂ, ਚਾਹੇ ਕਾਂਗਰਸ ਦੇ ਹੋਣ, ਕਿਉਂਕਿ ਕੰਪੀਟੀਸ਼ਨ ਸਾਡਾ ਰਾਤ ਤੱਕ ਸੀਗਾ ਵੋਟਾਂ ਮੰਗਣ ਦਾ। ਹੁਣ ਲੋਕਾਂ ਨੇ ਫੈਸਲਾ ਬਣਾ ਲਿਆ, ਮਨ ਪੱਕਾ ਕਰ ਲਿਆ ਵੀ ਅਸੀਂ ਵੋਟਾਂ ਪਾਉਣੀਆਂ ਨੇ। ਹੁਣ ਸਾਡਾ ਕੰਮ ਹੈ ਸਿਰਫ ਪਰਚੀ ਦੇਣਾ, ਬੂਥ ਦੇ ਬੂਥ ਕਰਕੇ ਉਹਨਾਂ ਨੂੰ ਕੰਪਲੀਟ ਦੇਣਾ ਜੀ।
ਕਿਹੜੀ ਪਾਰਟੀ ਨਾਲ ਮੁਕਾਬਲਾ ਮੰਨਦੇ ਹੋ ਆਮ ਆਦਮੀ ਪਾਰਟੀ?
ਦੇਖੋ ਜੀ, ਮੁਕਾਬਲਾ ਤਾਂ ਹੈ ਹੀ ਕਿਸੇ ਨਹੀਂ। ਮਾਨ ਸਾਹਿਬ, ਭਗਵੰਤ ਮਾਨ ਸਾਹਿਬ ਦੇ ਲੋਕ ਜਿੰਨਾ ਉਹਨਾਂ ਨੂੰ ਪਿਆਰ ਕਰਦੇ ਨੇ, ਉਹਨਾਂ ਨਾਲ ਮੁਕਾਬਲਾ ਆਪਾਂ ਇਹ ਗੱਲ ਤਾਂ ਕਹਿ ਹੀ ਨਹੀਂ ਸਕਦੇ, ਕਿਉਂਕਿ ਬੜੇ ਵੱਡੇ ਲੈਵਲ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੋਣ ਜਾ ਰਹੀ ਹੈ।
ਕਿੰਨੀ ਕਿੰਨੀ ਲੀਡ ਦਾ ਜਿੱਤ ਦਾ ਦਾਅਵਾ ਕਰਦੇ ਹੋ?
ਲਗਭਗ ਜੀ ਅਸੀਂ ਜਿੱਥੋਂ ਤੱਕ ਅਸੀਂ ਮੰਨਣਾ ਵੀ ਲੱਖ ਪਲੱਸ ਵੋਟ ਨਾਲ ਅਸੀਂ ਜਿੱਤ ਦਾ ਦਾਅਵਾ ਕਰਾਂਗੇ ਜੀ।
ਸਾਡੇ ਪਿੰਡ ਨੀਅਰ ਅਬਾਊਟ ਹੈਗੀ ਸੋਲਾਂ ਕੁ ਸੌ ਦੇ ਕਰੀਬ।
ਕਿੰਨੇ ਪਰਸੈਂਟ ਹੁਣ ਤੱਕ ਪੋਲ ਹੋ ਚੁੱਕੀ ਹੈ?
ਸਾਡੇ ਹੋ ਗਈ ਆ ਮੇਰੇ ਖਿਆਲ ਛੇ ਛੇ ਸੱਤ ਸੌ ਪਚਾਸ, ਸੱਤ ਅੱਠ ਸੌ ਦੇ ਕਰੀਬ ਪੋਲ ਹੋ ਚੁੱਕੀ ਹੈ ਜੀ।
ਕਿਹੜੇ ਮੁੱਦਿਆਂ ਨੂੰ ਲੈ ਕੇ ਲੋਕ ਵੋਟਾਂ ਪਾ ਰਹੇ ਨੇ?
ਵੋਟ ਤਾਂ ਦੇਖੋ ਲੋਕਾਂ ਨੂੰ ਮੁੱਦੇ ਬਹੁਤ ਆ। ਇਹ ਸਰਕਾਰ ਤੱਕ ਤਾਂ ਲੋਕਾਂ ਨੂੰ ਨਾਰਾਜ਼ਗੀ ਆ। ਸਾਡੇ ਪਿੰਡ ਦਾ ਤੁਸੀਂ ਰੋਡ ਹੀ ਦੇਖ ਲਿਆ, ਕਿੰਨਾ ਮਾੜਾ ਹਾਲ ਹੋਇਆ ਪਿਆ। ਲੋਕਾਂ ਨੂੰ ਨਾਰਾਜ਼ਗੀ ਹੈ। ਇੱਕ ਤਾਂ ਜਿਹੜੇ ਹਜ਼ਾਰ ਹਜ਼ਾਰ ਰੁਪਏ ਬੀਬੀਆਂ ਨੂੰ ਦੇਣੇ ਸੀ ਆਮ ਆਦਮੀ ਪਾਰਟੀ ਸਰਕਾਰ ਨੇ, ਉਹ ਨਹੀਂ ਦਿੱਤੇ ਇਹਨਾਂ ਨੇ। ਇੱਕ ਤਾਂ ਉਹ ਨਾਰਾਜ਼ਗੀ ਹੈ। ਇੱਕ ਜਿਹੜਾ ਦਾਲ ਆਟਾ ਹੈ, ਉਹ ਇਹ ਬਹੁਤ ਮਾੜਾ ਹਾਲ ਹੋ ਗਿਆ। ਗਰੀਬ ਲੋਕ ਆ ਜਿਹੜੇ, ਉਹਨਾਂ ਨੂੰ ਬਹੁਤ ਘੱਟ ਦਾਣੇ ਮਿਲ ਰਹੇ ਆ। ਇਹੋ ਜਿਹੇ ਕਈ ਮੁੱਦੇ ਅਨੇਕਾਂ ਪ੍ਰਕਾਰ ਦੇ ਮੌਜੂਦਾ ਸਰਕਾਰ ਤੋਂ ਲੋਕਾਂ ਨੂੰ ਨਾਰਾਜ਼ਗੀਆਂ ਹਨ।
ਨਵੀਂ ਸਰਕਾਰ ਤੋਂ ਕੀ ਉਮੀਦ ਕਰਦੇ ਹੋ?
ਨਵੀਂ ਸਰਕਾਰ ਤੋਂ ਅਸੀਂ ਉਮੀਦ ਇਹੀ ਕਰਦੇ ਹਾਂ ਕਿ ਜਿਵੇਂ ਪਹਿਲਾਂ ਮੋਦੀ ਨੇ ਬਹੁਤ ਨੁਕਸਾਨ ਕੀਤਾ ਹਿੰਦੁਸਤਾਨ ਦਾ, ਜਿਵੇਂ ਨੋਟਬੰਦੀ ਕੀਤੀ, ਹੋਰ ਅਨੇਕਾਂ ਪ੍ਰਕਾਰ ਦੇ ਇਹਨਾਂ ਨੇ ਮਤਲਬ ਨੁਕਸਾਨ ਕੀਤਾ ਦੇਸ਼ ਦਾ। ਦੇਸ਼ ਦੇ ਵਿੱਚ ਜਿਹੜਾ ਗਰੀਬ ਹੈ ਉਹ ਜ਼ਿਆਦਾ ਗਰੀਬ ਹੁੰਦਾ ਜਾ ਰਿਹਾ, ਅਮੀਰ ਜ਼ਿਆਦਾ ਅਮੀਰ ਹੁੰਦਾ ਜਾ ਰਿਹਾ, ਜਾਂ ਕਿਸਾਨੀ ਜਿਹੜੀ ਰੁਲ ਗਈ ਆ, ਕਿਸਾਨੀ ਦਾ ਬਹੁਤ ਮਾੜਾ ਹਾਲ ਕਰਤਾ ਹੈ। ਨਵੀਂ ਸਰਕਾਰ ਤੋਂ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਦੇਸ਼ ਦਾ ਕੋਈ ਸੁਧਾਰ ਹੋਵੇਗਾ, ਕੋਈ ਆਰਥਿਕ ਢਾਂਚਾ ਚੰਗੀ ਸਥਿਤੀ ਹੋ ਜਾਵੇ। ਇਹੋ ਜਿਹੇ ਕਈ ਕਈ ਤਰ੍ਹਾਂ ਦੇ ਮੁੱਦੇ ਹਨ ਜਿਹਦੇ ਅਸੀਂ ਉਮੀਦ ਕਰਦੇ ਹਾਂ।
ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜੋ, ਹਲਕਾ ਅਬਜ਼ਰਵਰ ਵੀ ਜੇ, ਕਿੰਨੀ ਲੀਡ ਦਾ ਦਾਅਵਾ ਕਰਦੇ ਹੋ ਲੋਕ ਸਭਾ ਫਿਰੋਜ਼ਪੁਰ ਤੋਂ?
ਅਸੀਂ ਫਿਰੋਜ਼ਪੁਰ ਲੀਡ ਤੋਂ ਘੱਟੋ ਘੱਟ ਸੱਠ ਤੋਂ ਸੱਤਰ ਹਜ਼ਾਰ ਜਿਹੜੀ ਵੋਟ ਆ ਲੀਡ ਕਰਾਂਗੇ। ਸਾਡਾ ਕੈਂਡੀਡੇਟ ਬਹੁਤ ਵਧੀਆ ਕੈਂਡੀਡੇਟ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਡਾ ਕੈਂਡੀਡੇਟ ਬਹੁਤ ਵਧੀਆ ਸਾਨੂੰ ਦਿੱਤਾ, ਸਾਡੇ ਇਲਾਕੇ ਦੀ ਮੰਗ ਤੇ ਦਿੱਤਾ। ਇਸ ਵਾਸਤੇ ਲੋਕ ਸਾਡੇ ਕੈਂਡੀਡੇਟ ਨਰਦੇਵ ਸਿੰਘ ਬੋਬੀ ਮਾਨ ਨੂੰ ਪਿਆਰ ਬਹੁਤ ਕਰਦੇ ਹਨ, ਬਹੁਤ ਵਧੀਆ ਵੋਟ ਪੈ ਰਹੀ ਹੈ।
ਡਾਕਟਰ ਸਾਹਿਬ
ਮੁਕਾਬਲਾ ਕਿਸ ਨਾਲ ਮੰਨਦੇ ਹੋ ਡਾਕਟਰ ਸਾਹਿਬ?
ਸਾਡਾ ਮੁਕਾਬਲਾ ਜੀ ਪੰਜਾਬ ਪੰਜੇ ਨਾਲ ਹੈ, ਕਾਂਗਰਸ ਤੇ ਸਾਡੇ ਅਕਾਲੀ ਦਲ ਦਾ ਆਪਸ ਇੱਕ ਮੁਕਾਬਲਾ, ਝਾੜੂ ਨਾਲ ਕੋਈ ਮੁਕਾਬਲਾ ਨਹੀਂ ਸਾਡੇ ਪਿੰਡ ਦਾ।
ਡਾਕਟਰ ਸਾਹਿਬ ਕਈ ਵਾਰ ਕੀ ਹੁੰਦਾ ਕਿ ਵੋਟਾਂ ਵਾਲੇ ਦਿਨ ਕਈਆਂ ਪਿੰਡਾਂ ਦੇ ਵਿੱਚ ਲੜਾਈ ਝਗੜੇ ਦਾ ਮਾਹੌਲ ਪੈਦਾ ਹੋ ਜਾਂਦਾ, ਜਿਹਦੇ ਨਾਲ ਆਪਸੀ ਜਿਹੜੀ ਪਿੰਡਾਂ ਦੀ ਭਾਈਚਾਰਕ ਸਾਂਝ ਹੁੰਦੀ ਹੈ ਉਹ ਟੁੱਟ ਜਾਂਦੀ ਹੈ। ਤਾਂ ਕੀ ਤੁਹਾਡੇ ਪਿੰਡ ਕਿਹੋ ਜਿਹਾ ਮਾਹੌਲ ਹੈ?
ਅੱਜ ਤੋਂ ਪਹਿਲਾਂ ਸਾਡੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੋਏ ਸੀ, ਉਸ ਸਮੇਂ ਕਾਂਗਰਸ ਨੇ ਇੱਥੇ ਬੂਥ ਕੈਪਚਰਿੰਗ ਕੀਤੀ ਸੀ। ਉਸ ਤੋਂ ਬਾਅਦ ਇੱਕ ਵਾਰ ਸਾਡਾ ਜਿਹੜਾ ਬੂਥ ਸੈਂਸਿਟਿਵ ਰਿਹਾ, ਪਰ ਅੱਜ ਬੜੇ ਅਮਨਪੂਰਵਕ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਨੇ। ਹਰ ਵੋਟਰ, ਹਰ ਸਪੋਰਟਰ ਆਪੋ ਆਪਣੇ ਲੀਡਰ ਦੀ ਸਪੋਰਟ ਕਰ ਰਿਹਾ, ਬੜੇ ਅਮਨਪੂਰਵਕ ਵੋਟਾਂ ਪੈ ਰਹੀਆਂ ਨੇ।